ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਗੁਆਰੇਰੀ ਮਹਲਾ ਪੰਜਵਾਂ। ਗੁਰ ਕਾ ਬਚਨ ਸਦਾ ਅਬਿਨਾਸੀ, ਗੁਰ ਕੈ ਬਚਨ ਕਟੀ ਜਮ ਫਾਸੀ। ਗੁਰ ਕਾ ਬਚਨ ਜੀ ਕੈ ਸੰਗ, ਗੁਰ ਕੈ ਬਚਨ ਰਚੇ ਰਾਮ ਕੈ ਰੰਗ। ਜੋ ਗੁਰ ਦੀਆ ਸੋ ਮਨ ਕੈ ਕਾਮ, ਸੰਤ ਕਾ ਕੀਆ ਸਤ ਕਰ ਮਾਨ। ਰਹਾਉ। ਗੁਰ ਕਾ ਬਚਨ ਅਟਲ ਅਛੇਦ, ਗੁਰ ਕੈ ਬਚਨ ਕਟੇ ਭ੍ਰਮ ਭੇਦ। ਗੁਰ ਕਾ ਬਚਨ ਕਤਹੂ ਨਾ ਜਾਏ, ਗੁਰ ਕੈ ਬਚਨ ਹਰ ਕੇ ਗੁਣ ਗਾਏ। ਗੁਰ ਕਾ ਬਚਨ ਜੀ ਕੈ ਸਾਥ, ਗੁਰ ਕਾ ਬਚਨ ਅਨਾਥ ਕੋ ਨਾਥ। ਗੁਰ ਕੈ ਬਚਨ ਨਰਕ ਨਾ ਪਵੈ, ਗੁਰ ਕੈ ਬਚਨ ਰਸਨਾ ਅੰਮ੍ਰਿਤ ਰਵੈ। ਗੁਰ ਕਾ ਬਚਨ ਪਰਗਟ ਸੰਸਾਰ, ਗੁਰ ਕੈ ਬਚਨ ਨਾ ਆਵੈ ਹਾਰ। ਤਿਸ ਜਨ ਹੋਏ ਆਪ ਕਿਰਪਾਲ, ਨਾਨਕ ਸਤਿਗੁਰ ਸਦਾ ਦਿਆਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਸਤੱਤਰ ਦੇ ਉੱਪਰ ਅੰਕਿਤ ਹੈ। ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਆ।
ਸਾਨੂੰ ਜੋ ਵੀ ਗੁਰੂ ਉਪਦੇਸ਼ ਦਿੰਦਾ ਹੈ ਉਹ ਸਾਡੇ ਮਨ ਦੇ ਕੰਮ ਆਉਂਦਾ ਹੈ, ਸਾਡੇ ਜੀਵਨ ਦੇ ਕੰਮ ਆਉਂਦਾ ਹੈ, ਸਾਡੇ ਜੀਵਨ ਦੀ ਉਹ ਜਾਂਚ ਹੈ। ਬਾਣੀ ਵਿੱਚ ਗੁਰੂ ਮਹਾਰਾਜ ਬਖਸ਼ਿਸ਼ ਕਰਦੇ, ਕਹਿੰਦੇ ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਤੇ ਜਿਹੜਾ ਗੁਰੂ ਦਾ ਬਚਨ ਹੈ, ਗੁਰੂ ਦਾ ਉਪਦੇਸ਼ ਆ, ਗੁਰੂ ਦਾ ਦਿੱਤਾ ਹੋਇਆ ਸਬਕ ਜਿਹੜਾ ਹੈ, ਜੋ ਗੁਰ ਦੀਆ ਸੋ ਮਨ ਕੇ ਕਾਮ, ਉਹ ਸਾਡੇ ਮਨ ਦੇ ਕੰਮ ਆਉਂਦਾ ਹੈ। ਇਸੇ ਕਰਕੇ ਮਾਸ਼ਾ ਕਹਿੰਦੇ ਮਨ ਸਮਝਾਵਣ ਕਾਰਨੇ ਕਛੁਕ ਪੜ੍ਹੀਏ ਗਿਆਨ। ਹੁਣ ਮਨ ਨੂੰ ਹੀ ਬਾਰ-ਬਾਰ ਬਾਰ-ਬਾਰ ਸਤਿਗੁਰ ਨੇ ਸੰਬੋਧਨ ਕੀਤਾ। ਜਦੋਂ ਮਨ ਜਿਹੜਾ ਹੈ ਮਨ ਟਿਕਾਊ ਦੇ ਵਿੱਚ ਆਏਗਾ, ਉਹਦੀ ਕਿਰਪਾ ਦੇ ਨਾਲ ਆ ਸਕਦਾ ਹੈ, ਉਹਦੀ ਦੱਸੀ ਹੋਈ ਜੁਗਤੀ ਦੇ ਨਾਲ ਮਨ ਕਾਬੂ ਵਿੱਚ ਆ ਸਕਦਾ ਹੈ। ਇਸ ਕਰਕੇ ਪਾਤਸ਼ਾਹ ਕਹਿ ਰਹੇ ਹਨ, ਜੋ ਗੁਰ ਦੀਆ ਸੋ ਮਨ ਕੇ ਕਾਮ। ਇਹ ਜਿਹੜੀ ਆਪਾਂ ਗੱਲਾਂ ਸੁਣਦੇ ਹਾਂ, ਜੋ ਉਪਦੇਸ਼ ਸੁਣਦੇ ਹਾਂ, ਉਹ ਸਾਡੇ ਕੰਮ ਆਉਣ ਵਾਲਾ। ਅਗਲਾ ਬਚਨ ਹੈ ਸੰਤ ਕਾ ਕੀਆ ਸਤ ਕਰ ਮਾਨ। ਗੁਰੂ ਦਾ ਕੀਤਾ ਹੋਇਆ ਉਹਨੂੰ ਸਤ ਕਰਕੇ ਮੰਨ। ਜਿੱਦਾਂ ਕੱਲ੍ਹ ਵੀ ਮੈਂ ਬੇਨਤੀ ਕੀਤੀ ਸੀ, ਸਤ ਸ਼ਬਦ ਜਿਹੜਾ ਹੈ ਤਿੰਨ ਰੂਪਾਂ ਦੇ ਵਿੱਚ ਆਉਂਦਾ ਹੈ, ਸੱਸਾ ਤੱਤਾ, ਸੱਸਾ ਤੱਤੇ ਨੂੰ ਔਂਕੜ, ਤੇ ਇੱਥੇ ਹੈ ਸੱਸਾ ਤੱਤੇ ਨੂੰ ਸਿਹਾਰੀ। ਜਿੱਥੇ ਸੱਸਾ ਤੱਤਾ ਹੈ ਉਹਦਾ ਮਤਲਬ ਗਿਣਤੀ, ਜਿੱਥੇ ਤੱਤੇ ਨੂੰ ਔਂਕੜ ਆਉਂਦਾ ਉਹਦਾ ਅਰਥ ਹੈ ਆਚਰਣ, ਤੇ ਜਿੱਥੇ ਸੱਤ ਨੂੰ ਤੱਤੇ ਨੂੰ ਸਿਹਾਰੀ ਆਉਂਦੀ ਆ ਉਹਦਾ ਮਤਲਬ ਹੈ ਕਿ ਸੱਚ। ਸੰਤ ਕਾ ਕੀਆ ਸਤ ਕਰ ਮਾਨ, ਉਹਨੂੰ ਕਹਿੰਦੇ ਸੱਚਾ ਕਰਕੇ ਮੰਨ, ਜੋ ਗੁਰੂ ਦਾ ਬਚਨ ਹੈ, ਗੁਰੂ ਦਾ ਜਿਹੜਾ ਉਪਦੇਸ਼ ਹੈ। ਹੁਣ ਦੇਖੋ ਨਾ ਸਾਧ ਸੰਗਤ ਜੀ, ਜਦੋਂ ਆਪਾਂ ਰਹਾਉ ਦੀ ਪੰਕਤੀ ਨੂੰ ਮੁੱਖ ਰੱਖਦੇ ਤੇ ਬਾਕੀ ਦੀਆਂ ਪੰਕਤੀਆਂ ਉਹਨੂੰ ਪ੍ਰਮਾਣ ਕਰਦੀਆਂ। ਹੁਣ ਪੂਰੇ ਸ਼ਬਦ ਵਿੱਚ ਗੁਰੂ ਮਹਾਰਾਜ ਨੇ ਬਚਨ ਦੀ ਗੱਲ ਕੀਤੀ ਵੀ ਜਿਹੜਾ ਗੁਰੂ ਦਾ ਬਚਨ ਹੈ, ਗੁਰੂ ਦਾ ਉਪਦੇਸ਼ ਹੈ, ਉਹ ਕਿੰਨਾ ਗੁਣਕਾਰੀ ਹੈ, ਕਿੰਨਾ ਭਾਗਸ਼ਾਲੀ ਹੈ ਸਾਡੇ ਜੀਵਨ ਵਾਸਤੇ। ਗੁਰ ਕਾ ਬਚਨ ਸਦਾ ਅਬਿਨਾਸੀ, ਉਹ ਪਰਮੇਸ਼ਰ ਦਾ ਜਿਹੜਾ ਉਪਦੇਸ਼ ਆ, ਮੇਰੇ ਗੁਰੂ ਦਾ ਜਿਹੜਾ ਉਪਦੇਸ਼ ਹੈ, ਨਾਸ ਮਤਲਬ ਉਹ ਖਤਮ ਹੋਣ ਵਾਲਾ ਨਹੀਂ ਹੈ, ਪੁਰਾਣਾ ਹੋਣ ਵਾਲਾ ਨਹੀਂ ਹੈ, ਹਮੇਸ਼ਾ ਨਵਾਂ ਹੈ। ਹੋਰ ਆਪਾਂ ਬਚਨ ਪੜ੍ਹਦੇ ਹਾਂ ਪਾਤਸ਼ਾਹ ਜੀ ਦੇ, ਕਹਿੰਦੇ ਗੁਰ ਕਾ ਬਚਨ ਵਸੈ ਜੀ ਨਾਲੇ, ਜਲ ਨਹੀਂ ਡੂਬੇ, ਤਸਕਰ ਨਹੀਂ ਲੇਵੈ, ਭਾਏ ਨਾ ਸਾਕੇ ਜਾਲੇ। ਤੇ ਗੁਰੂ ਦਾ ਇੱਕ ਵੀ ਬਚਨ ਜੇ ਆਪਾਂ ਜੀਵਨ ਦੇ ਵਿੱਚ ਕਮਾ ਲੈਂਦੇ ਹਾਂ ਤੇ ਸਾਡੇ ਜੀਵਨ ਦੇ ਵਿੱਚ ਬਹੁਤ ਬਦਲਾਅ ਆ ਸਕਦਾ, ਤਬਦੀਲੀ ਆ ਸਕਦੀ ਹੈ। ਗੁਰ ਕਾ ਬਚਨ ਸਦਾ ਅਬਿਨਾਸੀ, ਉਹ ਖਤਮ ਹੋਣ ਵਾਲਾ ਨਹੀਂ ਹੈ, ਪੁਰਾਣਾ ਹੋਣ ਵਾਲਾ ਨਹੀਂ ਹੈ ਗੁਰੂ ਦਾ ਉਪਦੇਸ਼ ਜਿਹੜਾ ਹੈ। ਗੁਰ ਕਾ ਬਚਨ ਕੱਟੀ ਜਮ ਫਾਸੀ, ਗੁਰੂ ਦੇ ਬਚਨ ਰਾਹੀਂ। ਹੁਣ ਦੇਖੋ ਨਾ ਕਿੰਨੀ ਸੋਹਣੀ ਵਿਆਕਰਨ ਦਾ ਗੁਰੂ ਮਹਾਰਾਜ ਨੇ ਤਰੀਕਾ ਵਰਤਿਆ। ਹੁਣ ਪਹਿਲਾਂ ਪੜ੍ਹਿਆ ਗੁਰ ਕਾ ਬਚਨ, ਉੱਥੇ ਬਚਨ ਨੂੰ ਨੰਨੇ ਨੂੰ ਸਿਆ ਔਂਕੜ ਸੀ, ਇੱਥੇ ਨੰਨੇ ਨੂੰ ਸਿਹਾਰੀ ਹੈ। ਗੁਰੂ ਦੇ ਬਚਨ ਰਾਹੀਂ ਕੀ ਹੁੰਦਾ? ਕਹਿੰਦੇ ਕੱਟੀ ਜਮ ਫਾਸੀ। ਪਹਿਲਾਂ ਕਿਹਾ ਗੁਰ ਕਾ ਬਚਨ ਸਦਾ ਅਬਿਨਾਸੀ, ਗੁਰ ਕਾ ਬਚਨ ਸਦਾ ਅਬਿਨਾਸੀ, ਗੁਰ ਕਾ ਬਚਨ ਕੱਟੀ ਜਮ ਫਾਸੀ। ਜਮਾਂ ਦੀਆਂ ਫਾਹੀਆਂ ਕੱਟੀਆਂ ਜਾਂਦੀਆਂ ਜਦੋਂ ਅਸੀਂ ਗੁਰੂ ਦੇ ਬਚਨ ਨੂੰ ਕਮਾਉਂਦੇ। ਗੁਰ ਕਾ ਬਚਨ ਜੀ ਕਾ ਸੰਗ, ਜਿੰਦ ਨਾਲ ਨਿਭਣ ਵਾਲਾ ਹੈ। ਗੁਰੂ ਦਾ ਬਚਨ ਜਿਹੜਾ ਬਚਨ ਹੀ ਸੀ ਨਾ ਸਾਧ ਸੰਗਤ ਜੀ, ਉਪਦੇਸ਼ ਹੀ ਸਨ। ਇੱਕ ਉਪਦੇਸ਼ ਸੱਜਣ ਠੱਗ ਨੇ ਗੁਰੂ ਮਹਾਰਾਜ ਦਾ ਸੁਣਿਆ, ਭੂਮੀਆਂ ਚੋਰ ਬਚਨੇ ਕਮਾ ਰਿਹਾ ਸੀ ਨਾ, ਹੋਰ ਕੀ ਕਰ ਰਿਹਾ ਸੀ। ਇੱਕ ਬਚਨ, ਇੱਕ ਸ਼ਬਦ ਸੁਣਿਆ, ਭਾਈ ਸੱਜਣ ਬਣ ਗਿਆ। ਭੂਮੀਆਂ ਚੋਰ ਜਿਹੜਾ ਸੀ ਭਾਈ ਭੂਮੀਆਂ ਬਣ ਗਿਆ। ਅਸੀਂ ਪੜ੍ਹ ਵੀ ਰਹੇ ਹਾਂ, ਅਸੀਂ ਸੁਣ ਵੀ ਰਹੇ ਹਾਂ, ਪਰ ਕਮਾ ਨਹੀਂ ਰਹੇ ਤੇ ਉਹਦੇ ਵਿੱਚ ਇਸ ਕਰਕੇ ਸਾਡੇ ਜੀਵਨ ਵਿੱਚ ਤਬਦੀਲੀ ਨਹੀਂ ਆ ਰਹੀ। ਹੁਣ ਮੈਂ ਤੁਹਾਨੂੰ ਉਪਦੇਸ਼ ਕਰੀ ਜਾਵਾਂ ਸ਼ਰਾਬ ਨਹੀਂ ਪੀਣੀ ਚਾਹੀਦੀ, ਵੀ ਮੈਂ ਆਪ ਸ਼ਾਮ ਨੂੰ ਸ਼ਰਾਬ ਦੇ ਠੇਕੇ ਤੇ ਖੜਾ ਹੋਵਾਂ, ਤੇ ਉਹ ਕਿੱਦਾਂ ਅਸਰ ਕਰੇਗਾ? ਗੁਰੂ ਮਹਾਰਾਜ ਕਹਿੰਦੇ ਉਪਦੇਸ਼ ਜਿਹੜਾ ਨਾ ਪਹਿਲਾਂ ਆਪਣੇ ਅੰਦਰ ਧਾਰਨ ਕਰੀਏ। ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਜਿੱਦਣ ਅਸੀਂ ਉਹ ਉਪਦੇਸ਼ ਨੂੰ ਜੀਵਨ ਦੇ ਵਿੱਚ ਧਾਰਨ ਕਰ ਲਿਆ, ਪਹਿਲੀ ਗੱਲ ਤਾਂ ਇਹ ਕਿ ਸੰਪੂਰਨ ਮਨੁੱਖ ਕੋਈ ਵੀ ਨਹੀਂ ਹੈ ਜਿਹਦੇ ਉੱਪਰ ਪਰਮਾਤਮਾ ਕਿਰਪਾ ਕਰਦੇ, ਪਰ ਓਨਾ ਕੁ ਕਰੀਏ ਕਿ ਜਿੰਨਾ ਕੁ ਸਾਡੇ ਜੀਵਨ ਦੇ ਵਿੱਚ ਹੈ, ਓਨਾ ਕੁ ਬੋਲਣ ਦਾ ਯਤਨ ਕਰੀਏ, ਤੇ ਉਹ ਸਾਨੂੰ ਫਿਰ ਉਹਦਾ ਜੀਵਨ ਦੇ ਵਿੱਚ ਉਹਦਾ ਅਸਰ ਵੀ ਹੋਏਗਾ, ਸਾਨੂੰ ਵੀ ਸ਼ਾਂਤੀ ਹੋਏਗੀ। ਤੇ ਇੱਕ ਸਤਿਗੁਰੂ ਕਹਿੰਦੇ ਉਹਦੇ ਬਚਨ ਵਿੱਚ ਬੜੀ ਤਾਕਤ ਹੈ। ਗੁਰ ਕਾ ਬਚਨ ਸਦਾ ਅਬਿਨਾਸੀ, ਗੁਰ ਕੈ ਬਚਨ ਕਟੀ ਜਮ ਫਾਸੀ, ਗੁਰ ਕਾ ਬਚਨ ਜੀ ਕਾ ਸੰਗ, ਗੁਰ ਕੈ ਬਚਨ ਰਚੇ ਰਾਮ ਕੇ ਰੰਗ। ਗੁਰੂ ਦੇ ਬਚਨ ਦੇ ਰਾਹੀਂ, ਗੁਰੂ ਦੇ ਉਪਦੇਸ਼ ਰਾਹੀਂ ਕਹਿੰਦੇ ਅਸੀਂ ਪ੍ਰੇਮ, ਅਕਾਲ ਪੁਰਖ ਦੇ ਪ੍ਰੇਮ ਦੇ ਵਿੱਚ ਰਚ ਮਿਚ ਜਾਂਦੇ ਹਾਂ। ਜੋ ਗੁਰ ਦੀਆ ਸੋ ਮਨ ਕੇ ਕਾਮ। ਹਾਂ, ਜਿਹੜਾ ਵੀ ਉਪਦੇਸ਼ ਗੁਰੂ ਨੇ ਦਿੱਤਾ ਨਾ, ਉਹ ਸਾਡੇ ਕੰਮ ਆਉਣ ਵਾਲਾ, ਸਾਡੇ ਮਨ ਦੇ ਕੰਮ ਆਉਣ ਵਾਲਾ। ਸੰਤ ਕਾ ਕੀਆ ਸਤ ਕਰ ਮਾਨ। ਤੇ ਗੁਰੂ ਦਾ ਕੀਤਾ ਹੋਇਆ, ਗੁਰੂ ਦਾ ਉਪਦੇਸ਼ ਜਿਹੜਾ ਹੈ ਉਹਨੂੰ ਸੱਚਾ ਕਰਕੇ ਮੰਨੋ। ਸੰਤ ਕਾ ਕੀਆ ਸਤ ਕਰ ਮਾਨ ਰਹਾਉ। ਗੁਰ ਕਾ ਬਚਨ ਅਟਲ ਅਛੇਦ, ਉਹ ਟਲਣ ਵਾਲਾ ਨਹੀਂ ਹੈ, ਉਹ ਨਾਸ ਹੋਣ ਵਾਲਾ ਨਹੀਂ ਹੈ ਗੁਰੂ ਦਾ ਬਚਨ ਜਿਹੜਾ। ਗੁਰ ਕਾ ਬਚਨ ਕੱਟੇ ਭ੍ਰਮ ਭੇਦ। ਸਾਡੇ ਵਿੱਚ ਜਿਹੜਾ ਭੇਦ ਬਣ ਜਾਂਦਾ, ਮੈਂ ਵੱਡਾ ਮੈਂ ਛੋਟਾ, ਇਹ ਸਾਰੇ ਭੇਦ ਖਤਮ ਹੋ ਜਾਂਦੇ, ਭਰਮ ਖਤਮ ਹੋ ਜਾਂਦੇ। ਗੁਰ ਕਾ ਬਚਨ ਕੱਟੇ ਭ੍ਰਮ ਭੇਦ, ਗੁਰ ਕਾ ਬਚਨ ਕਤਹੂ ਨਾ ਜਾਏ। ਕਿਤੇ ਜਾਣ ਵਾਲਾ ਨਹੀਂ ਹੈ, ਉਹ ਸਾਡੇ ਨਾਲ ਨਿਭਣ ਵਾਲਾ ਹੈ। ਕੋਈ ਵੀ ਗੱਲ ਜਿਹੜੀ ਜਦੋਂ ਆਪਾਂ ਸੁਣ ਲੈਂਦੇ ਹਾਂ ਮਨ ਕਰਕੇ, ਉਹ ਸਾਡੀ ਜ਼ਿੰਦਗੀ ਦੇ ਵਿੱਚ ਕੰਮ ਆਉਂਦੀ। ਤੇ ਜਿੱਦਾਂ ਗੁਰੂ ਦਾ ਉਪਦੇਸ਼ ਹੈ, ਹੁਣ ਗੁਰੂ ਤਾਂ ਅਸੀਂ ਉਹਨੂੰ ਵੀ ਕਹਿ ਦਿੰਦੇ, ਜੋ ਟੀਚਰ ਹੁੰਦਾ ਨਾ ਬੱਚਿਆਂ ਨੂੰ ਪੜ੍ਹਾਉਂਦਾ, ਉਹਨੂੰ ਵੀ ਆਪਾਂ ਕਹਿੰਦੇ ਹਾਂ। ਪਰ ਬਹੁਤ ਫਰਕ ਹੈ। ਜਿਹੜਾ ਟੀਚਰ ਪੜ੍ਹਾਉਂਦਾ ਸੀ ਨਾ, ਪਤਾ ਨਹੀਂ ਕਿੰਨੇ ਟੀਚਰਾਂ ਨੇ ਪੜ੍ਹਾਇਆ, ਕਈ ਸਾਨੂੰ ਯਾਦ ਹੈ ਕਿ ਕਈ ਸਾਨੂੰ ਭੁੱਲ ਗਏ, ਭੁੱਲ ਹੀ ਜਾਂਦੇ ਆਮ ਕਰਕੇ। ਪਰ ਉਹਨਾਂ ਦੇ ਦਿੱਤੀ ਹੋਏ ਉਪਦੇਸ਼, ਉਹਨਾਂ ਦੀ ਦਿੱਤੀ ਹੋਈ ਸਿੱਖਿਆ, ਉਹਨਾਂ ਦਾ ਦਿੱਤਾ ਹੋਇਆ ਸਬਕ ਅੱਜ ਵੀ ਸਾਨੂੰ ਯਾਦ ਹੈ, ਜਿਹਦੇ ਕਰਕੇ ਆਪਾਂ ਜ਼ਿੰਦਗੀ ਦੇ ਵਿੱਚ ਤਰੱਕੀ ਕਰ ਲੈਂਦੇ ਹਾਂ। ਪਰ ਇੱਧਰ ਬਿਲਕੁਲ ਉਲਟ ਹੈ। ਜਿੰਨਾ ਅਸੀਂ ਗੁਰੂ ਨੂੰ ਯਾਦ ਕਰਦੇ ਹਾਂ, ਗੁਰੂ ਦਾ ਸਤਿਕਾਰ ਕਰਦੇ ਹਾਂ, ਪਰ ਉਹਦੇ ਬਚਨ ਨੂੰ ਨਹੀਂ ਸਮਝਦੇ, ਬਚਨ ਭੁੱਲ ਜਾਂਦੇ। ਬਹੁਤ ਭਾਗਾਂ ਵਾਲੇ ਆਪ ਜੀ। ਆਮ ਕੀ ਹੁੰਦਾ ਕਿ ਹੁਕਮਨਾਮਾ ਸੁਣਿਆ ਉਹ ਵੀ ਭੁੱਲ ਜਾਂਦਾ, ਸ਼ਬਦ ਸੁਣਿਆ ਭੁੱਲ ਗਿਆ, ਕਿਉਂਕਿ ਮਨ ਕਰਕੇ ਨਹੀਂ ਸੁਣਿਆ। ਉੱਧਰ ਅਸੀਂ ਉਹਨਾਂ ਦੇ ਗੱਲਾਂ ਨੂੰ ਸੁਣਿਆ ਵੀ ਸਾਡੇ ਜੀਵਨ 'ਚ ਕੰਮ ਆਉਣਗੀਆਂ, ਉਹ ਅੱਜ ਵੀ ਸਾਡੇ ਕੰਮ ਆ ਰਹੀਆਂ, ਪਰ ਅਜੀ ਗੁਰੂ ਨੂੰ ਭੁੱਲ ਗਏ। ਪਰ ਅਸੀਂ ਗੁਰੂ ਨੂੰ ਤਾਂ ਯਾਦ ਰੱਖਦੇ ਹਾਂ, ਪਰ ਜਿਹੜਾ ਗੁਰੂ ਨੇ ਉਪਦੇਸ਼ ਦਿੱਤਾ ਹੈ ਉਹ ਸਾਡੇ ਜੀਵਨ ਵਿੱਚ ਭੁੱਲ ਜਾਂਦਾ, ਬਾਹਰ ਜਾ ਕੇ ਭੁੱਲ ਜਾਂਦਾ। ਤੇ ਸਾਡੇ ਜੀਵਨ ਦੇ ਗੁਰੂ ਮਹਾਰਾਜ ਕਹਿੰਦੇ ਕੰਮ ਆਉਣ ਵਾਲਾ ਹੈ।
ਤੇ ਨਿਭਣ ਵਾਲਾ ਹੈ। ਗੁਰ ਕਾ ਬਚਨ ਕਤਹੂ ਨਾ ਜਾਏ, ਗੁਰ ਕੈ ਬਚਨ ਹਰ ਕੇ ਗੁਣ ਗਾਏ। ਗੁਰੂ ਦੇ ਬਚਨਾਂ ਰਾਹੀਂ, ਗੁਰੂ ਦੇ ਉਪਦੇਸ਼ ਰਾਹੀਂ ਅਸੀਂ ਹਰੀ ਦੇ ਗੁਣ ਗਾਉਂਦੇ। ਗੁਰੂ ਉਪਦੇਸ਼ ਕਰ ਰਹੇ ਆ ਨਾ, ਸਤਿਗੁਰ ਕਈ ਜਗ੍ਹਾ ਪੁੱਛਦੇ ਆ, ਗੁਣ ਗੋਬਿੰਦ ਗਾਇਓ ਨਹੀਂ, ਉਹਦੇ ਗੁਣਾਂ ਨੂੰ ਗਾਓ। ਇਹ ਗੁਰੂ ਉਪਦੇਸ਼ ਕਰ ਰਹੇ ਆ ਨਾ। ਗੁਰ ਕੈ ਬਚਨ ਹਰ ਕੇ ਗੁਣ ਗਾਏ, ਗੁਰ ਕਾ ਬਚਨ ਜੀ ਕੈ ਸਾਥ, ਜਿੰਦ ਦੇ ਨਾਲ ਨਿਭਦਾ ਹੈ। ਗੁਰ ਕਾ ਬਚਨ ਅਨਾਥ ਕੋ ਨਾਥ, ਜਿਹੜੇ ਬੇਸਹਾਰੇ ਹੁੰਦੇ ਨਾ, ਉਹਨਾਂ ਨੂੰ ਸਹਾਰਾ ਦੇਣ ਵਾਲਾ ਬਣਾ ਦਿੰਦਾ ਗੁਰੂ ਦਾ ਉਪਦੇਸ਼। ਸਾਡੇ ਸਾਹਮਣੇ ਹੀ ਹੈ ਨਾ ਗੁਰੂ ਰਾਮਦਾਸ ਮਹਾਰਾਜ। ਲੋਕੀ ਕਹਿੰਦੇ ਸੀ ਅਨਾਥ ਹੋ ਗਿਆ, ਬੇਸਹਾਰਾ ਹੈ। ਪਰਮਾਤਮਾ ਨੇ ਏਡੀ ਕਿਰਪਾ ਕਰ ਦਿੱਤੀ, ਅੱਜ ਉਹ ਦੁਨੀਆ ਦਾ ਸਹਾਰਾ ਬਣ ਕੇ ਬੈਠੇ। ਅੱਜ ਹਜ਼ਾਰਾਂ ਨਹੀਂ ਲੱਖਾਂ ਸਾਧ ਸੰਗਤ ਜੀ ਉੱਥੇ ਲੰਗਰ ਛਕਦੇ ਆ ਗੁਰੂ ਰਾਮਦਾਸ ਜੀ। ਹਜ਼ਾਰਾਂ ਨਹੀਂ ਲੱਖਾਂ ਹੀ ਲੋਕ ਆ ਕੇ ਨਤਮਸਤਕ ਹੁੰਦੇ ਆ ਸਤਿਗੁਰੂ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਵਿੱਚ। ਬਹੁਤ ਕੁਝ ਕਰ ਸਕਦਾ ਹੈ ਉਹ ਪਰਮੇਸ਼ਰ, ਬਹੁਤ ਵੱਡਾ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਦੇ ਆ ਕਿ ਉਹ ਜਿਹੜੇ ਬੇਸਹਾਰੇ ਲੋਕ ਆ ਨਾ, ਉਹਨਾਂ ਨੂੰ ਵੀ ਸਹਾਰਾ ਦੇਣ ਵਾਲਾ ਬਣਾ ਦਿੰਦਾ, ਨਾਥ ਬਣਾ ਦਿੰਦਾ। ਗੁਰੂ ਦਾ ਉਪਦੇਸ਼ ਵਿੱਚ ਇੰਨੀ ਤਾਕਤ ਹੈ। ਗੁਰ ਕਾ ਬਚਨ ਅਨਾਥ ਕੋ ਨਾਥ, ਗੁਰ ਕਾ ਬਚਨ ਨਰਕ ਨਾ ਪਵੈ। ਨਰਕ ਦੇ ਵਿੱਚ ਅਨਰਕ ਹੁੰਦਾ ਨਾ ਜਦੋਂ ਅਸੀਂ ਰੱਬ ਨੂੰ ਛੱਡ ਦਿੱਤਾ, ਵਿਕਾਰਾਂ ਦੇ ਵਿੱਚ ਲੋਕ ਜ਼ਿੰਦਗੀ ਬਤੀਤ ਕਰਦੇ ਆ, ਉਸ ਤੋਂ ਵੱਡਾ ਨਰਕ ਹੀ ਹੈ। ਸਿਰਫ ਜ਼ਿੰਦਗੀ ਦੇ ਵਿੱਚ ਖਾਣਾ ਪੀਣਾ ਹੀ ਹੈ, ਕਮਾਈ ਕਰ ਲਈ, ਖਾ ਲਿਆ, ਪੀ ਲਿਆ। ਜਦੋਂ ਇਹ ਕੰਮ ਕੀਤੇ ਜਾਂਦੇ ਆ, ਫਿਰ ਜਿਸ ਵੇਲੇ ਮਨੁੱਖ ਨਸ਼ੇ ਕਰਦੇ ਆ, ਲੜਾਈ ਝਗੜੇ ਹੁੰਦੇ ਆ, ਨੁਕਸਾਨ ਹੀ ਹੁੰਦਾ ਨਾ, ਨੁਕਸਾਨ ਤੋਂ ਨੁਕਸਾਨ। ਤੇ ਨਰਕ ਹੀ ਹੈ, ਉਸ ਤੋਂ ਵੱਡਾ ਨਰਕ ਹੀ ਹੈ। ਜੇ ਹੁਣ ਸ਼ਰਾਬ ਪੀਂਦਾ ਕੋਈ, ਘਰ ਦੇ ਉਹ ਉਜਾੜ ਦਿੰਦਾ, ਪੈਸੇ ਵੀ ਉਜਾੜ ਦਿੰਦਾ, ਫਿਰ ਝਗੜੇ ਸ਼ੁਰੂ ਹੋ ਜਾਂਦੇ ਘਰ ਦੇ ਵਿੱਚ, ਕਤਲ ਹੋ ਜਾਂਦੇ ਇੱਕ ਦੂਸਰੇ ਦੇ। ਨਰਕ ਹੋਰ ਤੋਂ ਵੱਡਾ ਕੀ ਹੈ? ਪਰ ਜੇ ਅਸੀਂ ਗੁਰੂ ਦੇ ਉਪਦੇਸ਼ ਨੂੰ ਕਮਾ ਕੇ ਚੱਲਦੇ ਹਾਂ ਵੀ ਮੇਰੇ ਗੁਰੂ ਨੇ ਸਾਨੂੰ ਇਹ ਉਪਦੇਸ਼ ਦਿੱਤਾ ਹੈ ਵੀ ਸਿੱਖ ਨੇ ਇਹ ਕਰਮ ਕਰਨਾ ਹੈ, ਤੇ ਉਹ ਫਿਰ ਬਚ ਕੇ ਰਹਿੰਦਾ। ਗੁਰ ਕੈ ਬਚਨ ਨਰਕ ਨਾ ਪਵੈ, ਗੁਰ ਕੈ ਬਚਨ ਰਸਨਾ ਅੰਮ੍ਰਿਤ ਰਵੈ। ਫਿਰ ਉਹਦੀ ਜੀਭ ਜਿਹੜੀ ਹੈ ਨਾ, ਆਤਮਿਕ ਜੀਵਨ ਦੇਣ ਵਾਲੇ ਪਰਮੇਸ਼ਰ ਦੇ ਨਾਮ ਨੂੰ ਜਪਦੀ ਹੈ।
ਗੁਰ ਕੈ ਬਚਨ ਰਸਨਾ ਅੰਮ੍ਰਿਤ ਰਵੈ, ਗੁਰ ਕਾ ਬਚਨ ਪ੍ਰਗਟ ਸੰਸਾਰ। ਸੰਸਾਰ ਦੇ ਰਾਰੇ ਨੂੰ ਸਿਹਾਰੀਏ, ਸੰਸਾਰ ਦੇ ਵਿੱਚ ਜਦੋਂ ਅਸੀਂ ਗੁਰੂ ਦਾ ਉਪਦੇਸ਼ ਸੁਣ ਕੇ ਉਹਨੂੰ ਜੀਵਨ ਦੇ ਵਿੱਚ ਕਮਾ ਲੈਂਦੇ ਹਾਂ ਤੇ ਗੁਰੂ ਸੰਸਾਰ ਦੇ ਵਿੱਚ ਪ੍ਰਗਟ ਕਰ ਦਿੰਦਾ। ਜੇ ਆਪਾਂ ਆਪਣੀ ਗੱਲ ਕਰੀਏ, ਕੌਣ ਜਾਣਦਾ ਆਪਾਂ ਨੂੰ, ਕਾਹਦੇ ਕਿਸ ਕਰਕੇ ਜਾਣਦਾ ਹੈ? ਸਾਡੀ ਕੋਈ ਹੈਸੀਅਤ ਹੈ? ਸਿਰਫ ਗੁਰਬਾਣੀ ਕਰਕੇ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਨ ਕਰਕੇ ਲੋਕ ਸਨਮਾਨ ਕਰਦੇ ਆ, ਸਤਿਕਾਰ ਕਰਦੇ ਆ। ਉਹ ਪ੍ਰਮਾਤਮਾ ਪ੍ਰਸਿੱਧ ਕਰ ਦਿੰਦਾ ਜਦੋਂ ਉਹਦਾ ਉਹਦੇ ਉਪਦੇਸ਼ ਨੂੰ ਆਪਾਂ ਸੁਣਦੇ ਆ, ਉਹਨੂੰ ਕਮਾ ਲੈਂਦੇ ਆ ਜੀਵਨ ਦੇ ਵਿੱਚ। ਗੁਰ ਕਾ ਬਚਨ ਪ੍ਰਗਟ ਸੰਸਾਰ, ਕਿਉਂਕਿ ਉਹਦੇ ਬਚਨ ਦੇ ਵਿੱਚ ਇੰਨੀ ਤਾਕਤ ਹੈ, ਜੇ ਅਸੀਂ ਬਚਨ ਨੂੰ ਕਮਾ ਲੈਂਦੇ, ਉਪਦੇਸ਼ ਨੂੰ ਕਮਾ ਲੈਂਦੇ। ਬਚਨ ਕਮਾਇਆ ਸੀ, ਫਿਰ ਬੇਨਤੀ ਕਰ ਰਿਹਾ, ਚਾਹੇ ਸੱਜਣ ਠੱਗ ਸੀ, ਭੂਮੀਆਂ ਚੋਰ ਸੀ। ਹੁਣ ਭੂਮੀਆਂ ਚੋਰ ਜਿਹੜਾ ਕਹਾਣੀ ਬੜੀ ਸੌਖੀ ਜਿਹੀ ਆ, ਸਾਖੀ ਜਿਹੜੀ। ਗੁਰੂ ਨਾਨਕ ਸਾਹਿਬ ਜਾਂਦੇ ਆ, ਗੁਰੂ ਨਾਨਕ ਸਾਹਿਬ ਦੇ ਕੋਲ ਚੋਰ ਆਉਂਦਾ ਤੇ ਗੁਰੂ ਮਹਾਰਾਜ ਕਹਿੰਦੇ ਭਾਈ ਕੰਮ ਕੀ ਕਰਦਾ? ਪਹਿਲਾਂ ਪੁੱਛਦੇ ਹੁੰਦੇ ਸੀ ਕਿਰਤ ਕੀ ਕਰਦਾ? ਕਹਿੰਦਾ ਜੀ ਹੁਣ ਝੂਠ ਨਹੀਂ ਬੋਲਿਆ ਉਹਨੇ। ਹੁਣ ਆਪਾਂ ਕਈ ਕੁਛ ਕਰਕੇ ਵੀ ਗੁਰਮੁਖ ਆ ਨਾ, ਤੇ ਉਹਨੇ ਗੁਰੂ ਮਹਾਰਾਜ ਨੂੰ ਕਹਿੰਦਾ ਮੈਂ ਚੋਰੀਆਂ ਕਰਦਾ। ਪਾਤਸ਼ਾਹ ਜੀ ਨੇ ਆਖਿਆ ਚੋਰੀਆਂ ਨਹੀਂ ਕਰੀਦੀਆਂ ਹੁੰਦੀਆਂ, ਕੰਮ ਚੰਗਾ ਨਹੀਂ ਹੈ। ਤੇ ਦੂਸਰਾ ਸੱਚ ਬੋਲਿਆ, ਕਹਿੰਦਾ ਮੈਂ ਛੱਡ ਨਹੀਂ ਸਕਦਾ। ਕਹਿੰਦੇ ਸ਼ਾਬਾਸ਼, ਨਹੀਂ ਤਾਂ ਬੰਦੇ ਅਰਦਾਸ ਕਰਾ ਲੈਂਦੇ ਵੀ ਅੱਜ ਤੋਂ ਸ਼ਰਾਬ ਨਹੀਂ ਪੀਣੀ, ਉਹ ਫਿਰ ਹਫ਼ਤੇ ਕੁ ਬਾਅਦ ਪੰਦਰਾਂ ਕੁ ਦਿਨ ਬਾਅਦ ਫਿਰ ਸ਼ੁਰੂ ਹੋ ਜਾਂਦੇ ਵੀ ਹੁਣ ਮੈਂ ਉਹ ਝੂਠ ਨਹੀਂ ਬੋਲਿਆ ਕਰਨਾ, ਹੁਣ ਮੈਂ ਦੁਕਾਨ ਤੇ ਗਲਤ ਕੰਮ ਨਹੀਂ ਕਰਨਾ, ਫਿਰ ਕਰੀ ਜਾਂਦੇ। ਪਰ ਤੂੰ ਚੰਗਾ ਕੰਮ ਕੀਤਾ ਵੀ ਤੂੰ ਕਹਿ ਦਿੱਤਾ ਵੀ ਮੈਂ ਛੱਡ ਨਹੀਂ ਸਕਦਾ। ਤੇ ਕਹਿੰਦੇ ਜਿਸ ਵੇਲੇ ਗੁਰੂ ਮਹਾਰਾਜ ਕਹਿੰਦੇ ਠੀਕ ਆ ਭਾਈ, ਮੇਰੇ ਤਿੰਨ ਬਚਨ ਜਿਹੜੇ ਆ ਉਹ ਯਾਦ ਰੱਖੀ, ਚੋਰੀ ਕਰ ਲੈ, ਚੋਰੀ ਕਰ ਲੈ, ਪਰ ਮੇਰੇ ਤਿੰਨ ਬਚਨ ਯਾਦ ਰੱਖੀ। ਪਹਿਲੀ ਗੱਲ ਹੈ ਝੂਠ ਨਹੀਂ ਬੋਲਣਾ, ਦੂਸਰਾ ਨਮਕ ਖਾ ਕੇ ਹਰਾਮ ਨਹੀਂ ਕਰਨਾ, ਤੇ ਗਰੀਬ ਮਾਰ ਨਹੀਂ ਹੋਣ ਦੇਣੀ। ਤਿੰਨ ਚੀਜ਼ਾਂ ਯਾਦ। ਦੋ ਚਾਰ ਮਹੀਨੇ ਨਿਕਲ ਗਏ ਚੰਗੀ ਤਰ੍ਹਾਂ। ਹੁਣ ਉਹ ਸੋਚਦਾ ਵੀ ਚੋਰੀ ਕਰਨੀ ਹੈ, ਤੇ ਚੋਰੀ ਹੁਣ ਵੱਡੀ ਕਰਾਂਗੇ, ਜਿਹੜਾ ਸਾਲ ਦੋ ਸਾਲ ਨਿਕਲ ਜਾਣ ਚੋਰੀ ਨਾ ਕਰੀਏ। ਰਾਜੇ ਦੇ ਘਰ ਚੋਰੀ ਕਰਨ ਚਲਾ ਗਿਆ। ਬਾਹਰ ਸਿਪਾਹੀ ਖੜੇ ਸੀ, ਕਹਿੰਦੇ ਕੌਣ ਹੈ? ਕਹਿੰਦਾ ਮੈਂ ਚੋਰ। ਕੱਪੜੇ ਬੜੇ ਸੋਹਣੇ ਪਾਏ ਸੀ। ਬਾਬਾ ਜੀ ਨੇ ਕਿਹਾ ਝੂਠ ਨਹੀਂ ਬੋਲਣਾ।
ਉਹ ਵੀ ਦੇਖਦੇ ਆ ਵੀ ਇੰਨੇ ਸੋਹਣੇ ਕੱਪੜੇ ਪਾਏ ਆ, ਕਿਤੇ ਰਾਜੇ ਦਾ ਰਿਸ਼ਤੇਦਾਰ ਸਾਡੇ ਨਾਲ ਮਜ਼ਾਕ ਕਰਦਾ। ਕਹਿੰਦਾ ਮਹਾਰਾਜ ਜਾਓ ਅੰਦਰ। ਅੰਦਰ ਚਲਾ ਜਾਂਦਾ, ਅੰਦਰ ਚੋਰੀ ਕਰਦਾ ਤੇ ਸਮਾਂ ਕਾਫੀ ਲੱਗ ਜਾਂਦਾ ਸਮਾਨ ਬੰਨ੍ਹਣ ਦੇ ਵਿੱਚ, ਰਾਤ ਹੋ ਜਾਂਦੀ, ਕੁਝ ਖਾਣ ਵਾਲੀ ਚੀਜ਼ ਮੂੰਹ ਨੂੰ ਲੱਗ ਜਾਂਦੀ ਹੈ। ਹੁਣ ਖਾ ਕੇ ਦੇਖਦਾ ਤੇ ਉਹ ਨਮਕ ਹੁੰਦਾ ਵੀ ਬਾਬੇ ਨੇ ਆਖਿਆ ਸੀ ਨਮਕ ਖਾ ਕੇ ਹਰਾਮ ਨਹੀਂ ਕਰਨਾ। ਉਹ ਸਾਰਾ ਬੱਝਿਆ ਭਜਾਇਆ ਸਮਾਨ ਉੱਥੇ ਛੱਡ ਦਿੱਤਾ। ਹੁਣ ਸਵੇਰ ਹੋਈ ਤੇ ਰਾਜੇ ਦੇ ਮਹਿਲਾਂ ਵਿੱਚ ਚੋਰੀ ਹੋਈ ਤੇ ਸਮਾਨ ਲੈ ਕੇ ਨਹੀਂ ਗਏ। ਚੋਰ ਕੌਣ ਸਾਰਾ ਪਤਾ ਹੁੰਦਾ ਉਹਨਾਂ ਨੂੰ, ਸਾਰੇ ਚੋਰ ਇਕੱਠੇ ਹੋ ਗਏ, ਸਾਰਿਆਂ ਨੂੰ ਮਾਰ ਪਈ। ਤੇ ਤੀਸਰਾ ਬਚਨ ਉਹਨੂੰ ਯਾਦ ਆ ਗਿਆ ਵੀ ਕੰਮ ਮੈਂ ਕੀਤਾ, ਮਾਰ ਹੋਰ ਕਿਸੇ ਨੂੰ ਪੈ ਰਹੀ ਹੈ, ਤੇ ਬਾਬੇ ਨੇ ਆਖਿਆ ਸੀ ਵੀ ਗਰੀਬ ਮਾਰ ਨਹੀਂ ਹੋਣ ਦੇਣੀ। ਤੇ ਚਲਾ ਗਿਆ ਰਾਜੇ ਦੇ ਕੋਲ, ਕਹਿੰਦਾ ਮੈਂ ਚੋਰੀ ਕੀਤੀ। ਤੇ ਜਦੋਂ ਦੱਸਿਆ ਵੀ ਮੈਂ ਆ ਬਚਨ ਕਮਾਏ ਆ, ਤੇ ਰਾਜੇ ਨੇ ਉਹਨੂੰ ਆਪਣਾ ਗੁਰੂ ਬਣਾ ਲਿਆ ਸੀ। ਕਹਿਣ ਦਾ ਭਾਵ ਹੈ ਕਿ ਸੁਣ ਤਾਂ ਆਪਾਂ ਲੈਂਦੇ ਹਾਂ, ਮੈਂ ਵੀ ਤੁਹਾਨੂੰ ਸੁਣਾ ਦਿੰਦਾ, ਪਰ ਅਸੀਂ ਨਹੀਂ ਕਰ ਸਕਦੇ। ਕਹਿ ਦਿੰਦੇ ਨਾ ਵੀ ਤੇਰਾਂ ਤੇਰਾਂ ਬਾਬੇ ਨਾਨਕ ਨੇ ਤੋਲਿਆ ਸੀ, ਬੜੀ ਸੋਹਣੀ ਸਾਖੀ ਲੱਗਦੀ ਹੈ, ਪਰ ਦੁਕਾਨ ਤੇ ਬੈਠ ਕੇ ਅਸੀਂ ਨਹੀਂ ਤੋਲ ਸਕਦੇ। ਤੇ ਗੁਰੂ ਮਹਾਰਾਜ ਕਹਿੰਦੇ ਭਾਈ ਜਦੋਂ ਉਹਦੇ ਉਪਦੇਸ਼ ਨੂੰ ਜੀਵਨ ਵਿੱਚ ਕਾ ਲਿਆ, ਗੁਰ ਕਾ ਗੁਰ ਉਪਦੇਸ਼ ਹਿਰਦੇ ਕਮਾਵੋ, ਤੇ ਉਹਦੇ ਉਪਦੇਸ਼ ਨੂੰ ਕਮਾਉਣ ਦਾ ਯਤਨ ਕਰਨਾ, ਸੁਣਨ ਦਾ ਨਹੀਂ। ਸੁਣ ਤਾਂ ਆਪਾਂ ਲੈਂਦੇ ਹਾਂ, ਬੋਲ ਆਪਾਂ ਲੈਂਦੇ ਹਾਂ, ਗੁਰੂ ਮਹਾਰਾਜ ਕਹਿੰਦੇ ਉਹਨੂੰ ਕਮਾਉਣਾ ਹੈ। ਜਦੋਂ ਕਮਾਵਾਂਗੇ ਜੀਵਨ ਦੇ ਵਿੱਚ, ਉਹ ਸਾਡੇ ਜੀਵਨ ਦੇ ਵਿੱਚ ਬਹੁਤ ਵੱਡੀ ਤਰੱਕੀ ਆਏਗੀ, ਬਹੁਤ ਪਰਮਾਤਮਾ ਸਾਡੇ ਜੀਵਨ ਵਿੱਚ ਬਦਲਾਅ ਕਰੇਗਾ, ਨਹੀਂ ਤਾਂ ਉਸੇ ਤਰ੍ਹਾਂ ਸਾਡਾ ਜੀਵਨ ਚੱਲਦਾ ਰਹਿੰਦਾ ਹੈ। ਗੱਲ ਕੀ ਹੈ ਕਿ ਜਿੱਦਣ ਗੁਰੂ ਦੇ ਉਪਦੇਸ਼ ਨੂੰ ਕਮਾਉਣਾ ਹੈ, ਕਮਾਉਣ ਦੇ ਨਾਲ ਸਾਨੂੰ ਡਰ ਵੀ ਹੋਣਾ ਚਾਹੀਦਾ ਹੈ। ਉਪਦੇਸ਼ ਦੇ ਨਾਲ ਸਾਨੂੰ ਡਰ ਵੀ ਹੋਣਾ ਚਾਹੀਦਾ। ਇੱਕ ਬਹੁਤ ਵੱਡੇ ਮਹਾਂਪੁਰਸ਼ ਸਨ ਤੇ ਉਹਨਾਂ ਦੇ ਕੋਲ ਇੱਕ ਬੰਦਾ ਆ ਗਿਆ, ਸੇਵਾ ਕਰਦਾ ਸੀ, ਪਰ ਉਹਨੂੰ ਆਦਤ ਸੀ ਸ਼ਰਾਬ ਪੀਣ ਦੀ। ਉਹਨੂੰ ਬੁਲਾਇਆ, ਕਹਿਣ ਲੱਗੇ ਬੇਟਾ ਸ਼ਰਾਬ ਨਾ ਪੀਆ ਕਰ। ਕਹਿੰਦਾ ਜੀ ਹੁਣ ਮਿਲਾਂਗੇ, ਪਰ ਮੈਂ ਸ਼ਰਾਬ ਛੱਡ ਨਹੀਂ ਸਕਦਾ। ਕਹਿੰਦੇ ਠੀਕ ਹੈ, ਮੇਰੇ ਨਾਲ ਸ਼ਰਤ ਲਾ ਲਾ, ਮੇਰੀ ਇੱਕ ਗੱਲ ਮੰਨ ਲਾ। ਕਹਿੰਦੇ ਕਿ ਦੱਸੋ। ਮੇਰੀ ਗੱਲ ਮੰਨ ਲਾ। ਕਹਿੰਦੇ ਕਿਹੜੀ? ਵੀ ਜਦੋਂ ਮੇਰੀ ਯਾਦ ਆ ਜਾਏ ਨਾ ਉਦੋਂ ਤੂੰ ਸ਼ਰਾਬ ਨਾ ਪੀ, ਜਦੋਂ ਮੇਰੀ ਯਾਦ ਆਵੇ ਉਦੋਂ ਤੂੰ ਸ਼ਰਾਬ ਨਹੀਂ ਪੀਣੀ। ਕਹਿੰਦਾ ਜੀ ਠੀਕ ਹੈ। ਚਲਾ ਗਿਆ, ਛੇ ਮਹੀਨੇ ਬਾਅਦ ਵਾਪਸ ਆਇਆ। ਕਹਿੰਦਾ ਦੱਸ ਕੀ ਹਾਲ ਚਾਲ ਹੈ, ਸ਼ਰਾਬ ਸ਼ਰੂਬ ਛੱਡੀ ਕਿ ਨਹੀਂ? ਕਹਿਣ ਲੱਗਾ ਜੀ ਛੱਡ ਦਿੱਤੀ, ਜਦੋਂ ਪੀਂਦਾ ਸੀ ਤੁਹਾਡਾ ਖਿਆਲ ਆ ਜਾਂਦਾ ਸੀ ਵੀ ਇਹ ਤਾਂ ਹੁਣ ਤੁਹਾਡੇ ਨਾਲ ਸ਼ਰਤ ਲਾਈ ਸੀ, ਤੁਹਾਡੇ ਨਾਲ ਵਚਨ ਕੀਤਾ ਸੀ ਤੇ ਮੈਂ ਕਿੱਦਾਂ ਤੋੜ ਸਕਦਾ ਸੀ। ਤੇ ਜਿੱਦਣ ਡਰ ਹੋਏਗਾ ਨਾ ਵੀ ਮੇਰੇ ਗੁਰੂ ਨੇ ਆਖਿਆ, ਕਹਿੰਦੇ ਡਰ ਨਹੀਂ ਹੁੰਦਾ, ਕਹਿੰਦੇ ਕਿ ਕੌਣ ਦੇਖਦਾ, ਕਰ ਲਓ। ਤੇ ਜਿੱਦਣ ਡਰ ਹੋਏਗਾ ਨਾ ਜੀਵਨ ਦੇ ਵਿੱਚ, ਤੇ ਉਹ ਬੰਦਾ ਉਪਦੇਸ਼ ਨੂੰ ਕਮਾਉਣ ਦਾ ਯਤਨ ਕਰੇਗਾ ਵੀ ਮੇਰੇ ਗੁਰੂ ਨੇ ਇਹ ਸਾਨੂੰ ਜੀਵਨ ਦੇ ਵਿੱਚ ਸਬਕ ਦਿੱਤਾ ਹੈ। ਪਾਤਸ਼ਾਹ ਕਹਿੰਦੇ ਜਦੋਂ ਗੁਰੂ ਦਾ ਬਚਨ ਜਿਨ੍ਹਾਂ ਨੇ ਕਮਾਇਆ ਸੀ ਨਾ, ਉਹਨਾਂ ਨੂੰ ਪਰਮੇਸ਼ਰ ਨੇ ਸੰਸਾਰ ਦੇ ਵਿੱਚ ਪ੍ਰਗਟ ਕਰ ਦਿੱਤਾ। ਗੁਰੂ ਦਾ ਉਪਦੇਸ਼। ਕਿੰਨੇ ਸਿੱਖ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਜਿਨ੍ਹਾਂ ਨੇ ਸਤਿਗੁਰੂ ਦੇ ਬਚਨ ਨੂੰ ਕਮਾਇਆ। ਅੱਜ ਮਰਦਾਨਾ ਜੀ ਜੇ ਗੁਰੂ ਨਾਨਕ ਦੇਵ ਨੂੰ ਯਾਦ ਕਰਦੇ ਆ, ਮਰਦਾਨੇ ਨੂੰ ਵੀ ਯਾਦ ਕਰਦੇ, ਕਿਉਂਕਿ ਗੁਰੂ ਪਾਤਸ਼ਾਹ ਨੇ ਸਾਡੇ ਵਿੱਚ ਕੋਈ ਭੇਦ ਨਹੀਂ ਰੱਖਿਆ, ਸਾਨੂੰ ਕੋਈ ਫਰਕ ਨਹੀਂ ਹੈ। ਅੱਜ ਰਾਜਨੀਤਿਕ ਤੌਰ ਤੇ ਲੋਕ ਜਿਹੜੇ ਆ ਅੱਜ ਅਲੱਗ-ਅਲੱਗ ਆਪਣੇ ਪੰਥ ਚਲਾ ਰਹੇ, ਕਬੀਰ ਪੰਥੀ ਹੋ ਗਿਆ, ਰਵਿਦਾਸ ਜੀ ਨੂੰ ਮੰਨਣ ਵਾਲੇ ਉਹ ਅਲੱਗ ਆਪਣਾ ਗ੍ਰੰਥ ਤਿਆਰ ਕਰਨ ਲੱਗ ਗਏ। ਤੇ ਕਹਿਣ ਦਾ ਭਾਵ ਹੈ ਕਿ ਸਾਨੂੰ ਤਾਂ ਗੁਰੂ ਮਹਾਰਾਜ ਨੇ ਨਹੀਂ ਸਿਖਾਇਆ ਨਾ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ, ਕਿ ਦੇਖੋ ਰਵਿਦਾਸ ਜੀ ਨੂੰ ਵੀ ਬਰਾਬਰ ਦਾ ਸਨਮਾਨ ਹੈ, ਕਬੀਰ ਸਾਹਿਬ ਜੀ ਨੂੰ ਵੀ ਸਨਮਾਨ ਹੈ, ਕੋਈ ਭੇਦ ਨਹੀਂ ਹੈ। ਜੇ ਸਾਡੇ ਅੰਦਰ ਇਹੀ ਭੇਦ ਬਣਿਆ ਰਿਹਾ ਵੀ ਅਸੀਂ ਕਦੇ ਵੀ ਜੀਵਨ ਦੇ ਵਿੱਚ ਉਪਦੇਸ਼ ਕਮਾਈ ਨਹੀਂ ਸਕਦੇ। ਗੱਲ ਤਾਂ ਸੀ ਕਿ ਅਸੀਂ ਉਪਦੇਸ਼ ਨੂੰ ਕਮਾਈਏ, ਉਹਨਾਂ ਮਹਾਂਪੁਰਸ਼ਾਂ ਨੂੰ ਵੀ ਅਸੀਂ ਝਗੜੇ ਵਿੱਚ ਪਾ ਕੇ ਰੱਖ ਦਿੱਤਾ। ਤੇ ਗੁਰੂ ਮਹਾਰਾਜ ਕਹਿੰਦੇ ਨਹੀਂ ਭਾਈ, ਉਹਦਾ ਜਿਹੜਾ ਉਹ ਬਚਨ ਸੀ, ਜਿਹੜਾ ਉਪਦੇਸ਼ ਸੀ, ਉਹਨੂੰ ਜਦੋਂ ਅਸੀਂ ਜੀਵਨ ਦੇ ਵਿੱਚ ਕਮਾਉਂਦੇ ਹਾਂ ਤੇ ਸੰਸਾਰ ਦੇ ਵਿੱਚ ਉਹਨਾਂ ਨੂੰ ਪ੍ਰਗਟ ਕਰ ਦਿੱਤਾ। ਅੱਜ ਦੇਖੋ ਨਾ, ਜਿੱਥੇ ਵੀ ਗੁਰਬਾਣੀ ਹੈ, ਪੂਰਾ ਸੰਸਾਰ ਦੇ ਵਿੱਚ ਗੁਰਬਾਣੀ ਹੈ, ਤੇ ਜਿੱਥੇ ਗੁਰਬਾਣੀ ਹੈ ਉੱਥੇ ਕਬੀਰ ਸਾਹਿਬ ਜੀ ਵੀ ਹੈ, ਉੱਥੇ ਰਵਿਦਾਸ ਜੀ ਵੀ ਹੈ, ਉੱਥੇ ਸਧਨਾ ਜੀ ਵੀ ਹੈ, ਉੱਥੇ ਭਗਤ ਪੀਪਾ ਜੀ ਵੀ ਹੈ, ਭਗਤ ਸੈਨ ਜੀ ਵੀ ਹੈ, ਸਾਰੇ ਭਗਤ ਪਹੁੰਚ ਗਏ ਨਾ। ਤੇ ਪ੍ਰਮਾਤਮਾ ਜਿਹੜਾ ਪ੍ਰਮਾਤਮਾ ਨਾਲ ਜੁੜ ਗਿਆ, ਜਿਹੜਾ ਗੁਰੂ ਦੇ ਬਚਨਾਂ ਨੂੰ ਜੀਵਨ ਵਿੱਚ ਕਮਾ ਲਿਆ, ਤੇ ਉਹ ਸੰਸਾਰ ਦੇ ਵਿੱਚ ਪ੍ਰਗਟ ਹੋ ਜਾਂਦਾ। ਗੁਰ ਕਾ ਬਚਨ ਪ੍ਰਗਟ ਸੰਸਾਰ, ਗੁਰ ਕੇ ਬਚਨ ਨਾ ਆਵੇ ਹਾਰ। ਦੇਖੋ ਕਿੰਨਾ ਸੋਹਣਾ ਸਾਨੂੰ ਸਮਝਾ ਰਹੇ। ਜਿੱਦਾਂ ਮਾਂ ਸਮਝਾਉਂਦੀ ਨਾ ਬੱਚਿਆਂ ਨੂੰ ਵੀ ਤੁਸੀਂ ਗੱਲ ਮੰਨ ਲਓ, ਕਦੇ ਤੁਸੀਂ ਹਾਰੋਗੇ ਨਹੀਂ ਜ਼ਿੰਦਗੀ ਵਿੱਚ। ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਗੁਰ ਕੈ ਬਚਨ ਨਾ ਆਵੇ ਹਾਰ, ਤੁਸੀਂ ਕਦੇ ਹਾਰ ਨਹੀਂ ਸਕਦੇ ਜ਼ਿੰਦਗੀ ਦੇ ਵਿੱਚ ਜੇ ਗੁਰੂ ਦੇ ਉਪਦੇਸ਼ ਨੂੰ ਜੀਵਨ ਦੇ ਵਿੱਚ ਕਮਾ ਲਓ। ਇਹ ਨਹੀਂ ਕਿ ਆਪਾਂ ਇੱਕ ਦਿਨ ਵਿੱਚ ਹੀ ਸਾਰਾ ਗੁਰੂ ਗ੍ਰੰਥ ਸਾਹਿਬ ਦਾ ਉਪਦੇਸ਼ ਕਮਾ ਲਈਏ, ਇੱਕ ਗੱਲ ਹੀ ਅਸੀਂ ਜੀਵਨ ਵਿੱਚ ਕਮਾ ਲਈਏ। ਮੈਂ ਤਾਂ ਹਮੇਸ਼ਾ ਬੇਨਤੀ ਕਰਦਾ, ਅਸੀਂ ਇੱਕ ਸਾਲ ਦੇ ਵਿੱਚ ਇੱਕ ਗੱਲ ਕਮਾ ਲਓ। ਗੁਰਪੁਰਬ ਮਨਾਉਂਦੇ ਨਾ ਗੁਰੂ ਨਾਨਕ ਸਾਹਿਬ ਜੀ ਦਾ, ਇੱਕ ਸਾਲ ਦੇ ਵਿੱਚ, ਜਿੱਦਾਂ ਹੁਣ ਮੇਰੀ ਪੰਜਾਹ ਸਾਲ ਦੀ ਉਮਰ ਹੋਣ ਲੱਗੀ ਆ, ਤੇ ਪੰਜਾਹ ਸਾਲ 'ਚ ਜੇ ਇੱਕ ਵੀ ਮੈਂ ਇੱਕ ਇੱਕ ਗੱਲ ਵੀ ਕਰ ਲੈਂਦਾ ਤੇ ਪੰਜਾਹ ਗੱਲਾਂ ਜੀਵਨ, ਪੰਜਾਹ ਗੱਲਾਂ ਦੇ ਨਾਲ ਕਿੰਨਾ ਵੱਡਾ ਜੀਵਨ ਸੁਧਰ ਜਾਣਾ ਸੀ। ਤੇ ਅਸੀਂ ਇੱਕ ਵੀ ਗੱਲ ਜੀਵਨ ਦੇ ਵਿੱਚ ਕਮਾ ਲਈ, ਇੱਕ ਵੀ ਸਾਲ ਵਿੱਚ ਵੀ ਇੱਕ ਕਮਾ ਲਈਏ ਵੀ ਮੈਂ ਆਹ ਕੰਮ ਹੁਣ ਕਰਨਾ ਛੱਡਣਾ, ਇਹ ਬੁਰਿਆਈ ਆ, ਇਹ ਮੈਂ ਗੁਰੂ ਮਹਾਰਾਜ ਦੇ ਅੱਗੇ ਅਰਦਾਸ, ਕਿਹੜੀ ਕਿਹੜੀ ਅਰਦਾਸ ਨਹੀਂ ਸੁਣਦਾ ਉਹ, ਕਮੀਆਂ ਕਿਹਦੇ ਵਿੱਚ ਨਹੀਂ ਆ। ਪਰ ਜਦੋਂ ਅਸੀਂ ਅਰਦਾਸ ਕਰਦੇ ਨਾ, ਸਤਿਗੁਰੂ ਸੁਣਦਾ। ਬਹੁਤ ਆਪ ਜੀ ਵੀ ਦੇਖਦੇ ਹੋ, ਬਹੁਤ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ, ਉਹ ਸਾਨੂੰ ਹੱਥ ਦੇ ਕੇ ਬਚਾਉਂਦਾ, ਗਲਤ ਰਸਤੇ ਤੋਂ ਜਾਣ ਤੋਂ ਬਚਾਉਂਦਾ, ਸਾਨੂੰ ਹਾਰਨ ਨਹੀਂ ਦਿੰਦਾ ਜ਼ਿੰਦਗੀ ਦੇ ਵਿੱਚ, ਹਮੇਸ਼ਾ ਜਿਤਾ ਦਿੰਦਾ, ਸਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਦਾ।
ਗੱਲ ਯਾਦ ਆ ਜਾਂਦੀ ਨਾ ਵਾਰ-ਵਾਰ ਵੀ ਗੁਰੂ ਸਾਡੇ ਵਾਸਤੇ ਉਪਦੇਸ਼ ਹੈ। ਤੇ ਕੋਸ਼ਿਸ਼ ਮੈਂ ਤਾਂ ਹਮੇਸ਼ਾ ਕੋਸ਼ਿਸ਼ ਕਰਦਾ ਮੈਂ ਉਹੀ ਬੋਲਾਂਗਾ ਜੋ ਮੈਂ ਜੀਵਨ ਦੇ ਵਿੱਚ ਕਮਾ ਰਿਹਾ। ਕਮੀਆਂ ਬਹੁਤ ਹੁੰਦੀਆਂ, ਗੁਰੂ ਮਹਾਰਾਜ ਕਹਿੰਦੇ ਹਮ ਅਵਗੁਣ ਭਰੇ ਏਕ ਗੁਣ ਨਾਹੀ, ਉਹਦਾ ਫਿਰ ਅਸਰ ਵੀ ਨਹੀਂ ਹੁੰਦਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਗੁਰ ਕੇ ਬਚਨ ਨਾ ਆਵੇ ਹਾਰ, ਉਹ ਕਦੇ ਜ਼ਿੰਦਗੀ ਵਿੱਚ ਹਾਰ ਨਹੀਂ ਹੁੰਦੀ ਜਿਹੜਾ ਗੁਰੂ ਦੇ ਬਚਨਾਂ ਨੂੰ ਜੀਵਨ ਵਿੱਚ ਕਮਾ ਲੈਂਦਾ। ਜਿਸ ਜਨ ਹੋਏ ਆਪ ਕਿਰਪਾਲ, ਜਿਸ ਜਨ ਦੇ ਉੱਪਰ ਪਰਮਾਤਮਾ ਆਪ ਕਿਰਪਾਲੂ ਬਣਦਾ ਹੈ, ਨਾਨਕ ਸਤਿਗੁਰੂ ਸਦਾ ਦਿਆਲ, ਉਹਦੇ ਉੱਪਰ ਸਤਿਗੁਰੂ ਸਦਾ ਹੀ ਦਿਆਲ ਹੋ ਕੇ ਰੱਖਦਾ ਹੈ, ਸਦਾ ਹੀ ਦਿਆਲ ਹੁੰਦਾ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਉਹਦੇ ਬਚਨਾਂ ਨੂੰ, ਉਹਦੇ ਉਪਦੇਸ਼ਾਂ ਨੂੰ ਅਸੀਂ, ਉਪਦੇਸ਼ ਦਾ ਅਰਥ ਕੀ ਹੁੰਦਾ? ਉਪ, ਉਪ ਮਤਲਬ ਬਹੁਤ ਦੂਰ ਦੀ ਗੱਲ ਨੂੰ ਨੇੜੇ ਕਰਕੇ ਦੱਸ ਦੇਣਾ, ਉਪਦੇਸ਼। ਸੇ ਉਪਦੇਸ਼ ਹੀ ਸੁਣ ਰਹੇ ਹਾਂ ਨਾ। ਗੁਰੂ ਮਹਾਰਾਜ ਕਹਿੰਦੇ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਉਪਦੇਸ਼, ਫਿਰ ਬੇਨਤੀ ਕਰ ਰਹੇ ਹਾਂ, ਇਹ ਇੱਕ ਵਾਸਤੇ ਨਹੀਂ ਹੈ ਵੀ ਸਿਰਫ ਸਿੱਖਾਂ ਵਾਸਤੇ ਆ। ਸਤਿਗੁਰੂ ਦਾ ਉਪਦੇਸ਼ ਖੱਤਰੀ, ਬ੍ਰਾਹਮਣ, ਸੂਦ, ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ, ਸਾਰਿਆਂ ਦੇ ਵਾਸਤੇ ਇੱਕੋ ਉਪਦੇਸ਼ ਆ ਸਤਿਗੁਰੂ ਦਾ। ਜੇ ਅਸੀਂ ਉਹਨੂੰ ਕਮਾ ਲਈਏ, ਜੀਵਨ ਦੇ ਵਿੱਚ ਉਸ ਕੰਮ ਉਹਦੇ ਉੱਪਰ ਚੱਲਣਾ ਯਤਨ ਕਰ ਲਈਏ, ਤੇ ਉਹ ਜੀਵਨ ਬਹੁਤ ਭਾਗਸ਼ਾਲੀ ਜੀਵਨ ਦੇ ਵਿੱਚ ਸਾਡੇ ਬਦਲਾਅ ਲਿਆ ਸਕਦਾ, ਸਾਡੇ ਜੀਵਨ ਵਿੱਚ ਤਬਦੀਲੀ ਲਿਆ ਸਕਦਾ। ਤੇ ਗੁਰੂ ਮਹਾਰਾਜ ਕਹਿੰਦੇ ਜਿਹੜੇ ਗੁਰੂ ਦੇ ਉਪਦੇਸ਼ ਹੈ ਨਾ, ਰਹਾਉ ਦੀ ਪੰਕਤੀ 'ਚ ਗੁਰੂ ਸਾਹਿਬ ਨੇ ਆਖਿਆ ਜੋ ਗੁਰ ਦੀਆ ਸੋ ਮਨ ਕੇ ਕੰਮ, ਜੋ ਗੁਰੂ ਉਪਦੇਸ਼ ਦਿੰਦਾ ਸਾਡੇ ਮਨ ਦੇ ਕੰਮ ਆਉਣ ਵਾਲਾ। ਤੇ ਅਸੀਂ ਬਾਹਰੋਂ ਭਾਵੇਂ ਨੱਕ ਰਗੜੀ ਜਾਓ, ਭਾਵੇਂ ਕੰਨ ਖਿੱਚੀ ਜਾਓ, ਕੰਨ ਲੰਬੇ ਹੋ ਜਾਣਗੇ, ਕੁਛ ਨਹੀਂ ਹੋਣਾ। ਨੱਕ ਰਗੜੋਗੇ ਨੱਕ ਘਸ ਜਾਏਗਾ, ਪਰ ਜਿੰਨੇ ਤੱਕ ਅਸੀਂ ਉਪਦੇਸ਼ ਨਹੀਂ ਕਮਾਉਂਦੇ ਓਨੇ ਤੱਕ ਜੀਵਨ ਦੇ ਵਿੱਚ ਬਦਲਾਓ ਨਹੀਂ ਆ ਸਕਦਾ। ਤੇ ਸਤਿਗੁਰ ਕਹਿੰਦੇ ਇਹ ਜਿਹੜੇ ਗੁਰੂ ਦੇ ਬਚਨ ਆ ਨਾ, ਗੁਰ ਕੈ ਜੋ ਗੁਰ ਦੀਆ ਸੋ ਮਨ ਕੇ ਕਾਮ, ਸੰਤ ਕਾ ਕੀਆ ਸਤ ਕਰ ਮਾਨ। ਜੋ ਗੁਰੂ ਕਹਿ ਰਿਹਾ ਨਾ, ਇਹਨੂੰ ਸੱਤ ਕਰਕੇ, ਸੱਚ ਕਰਕੇ ਮੰਨੋ, ਕਦੇ ਸ਼ੰਕਾ ਨਾ ਕਰੋ ਗੁਰਬਾਣੀ ਦੇ ਉੱਪਰ, ਕਦੇ ਆਪਣੇ ਗੁਰੂ ਦੇ ਉੱਪਰ ਸ਼ੰਕਾ ਨਾ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।